ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਨੂੰ ਇਹ ਸੱਜੇ ਪਾਸੇ ਦੀ ਬਟਨ ਪੱਟੀ ਬਣਾਉਣੀ ਦੱਸਾਂਗੀ। ਇਹ ਦਸ ਕੁੰਡਿਆਂ ਤੇ ਮੈਂ ਬਟਨ ਪੱਟੀ ਬਣਾਈ ਹੈ ਤੇ ਇਹ ਨੀਚੇ ਜਿਹੜਾ ਬਾਰਡਰ ਆਪਾਂ ਕਿਸੇ ਤਰ੍ਹਾਂ ਦਾ ਵੀ ਬਣਾ ਲੈਣਾ ਤੇ ਜਿਹੜੀ ਬਟਨ ਪੱਟੀ ਆਪਣੀ ਨਾਲ ਇਸੇ ਤਰ੍ਹਾਂ ਚੱਲਦੀ ਜਾਊਗੀ। ਇੱਧਰ ਆਪਣਾ ਕੋਈ ਬਾਰਡਰ ਤੋਂ ਉੱਪਰ ਕੋਈ ਵੀ ਤੁਸੀਂ ਡਿਜ਼ਾਈਨ ਸੈੱਟ ਕਰ ਸਕਦੇ ਹੋ, ਠੀਕ ਹੈ। ਦਸ ਕੁੰਡਿਆਂ ਤੇ ਅੱਜ ਮੈਂ ਤੁਹਾਨੂੰ ਬਟਨ ਪੱਟੀ ਬਣਾਉਣੀ ਦੱਸੂੰਗੀ। ਤੁਸੀਂ ਕੁੰਡੇ ਜਿਹੜੇ ਬਟਨ ਪੱਟੀ ਵਾਸਤੇ ਆਪਣੀ ਮਰਜ਼ੀ ਨਾਲ ਲੈ ਲੈਣੇ ਆ, ਅੱਠ, ਦਸ, ਬਾਰਾਂ ਇਸ ਤਰ੍ਹਾਂ। ਦੋ ਕੁੰਡਿਆਂ ਤੇ ਆਪਣੀ ਜਿਹੜੀ ਐਜ ਬਣਦੀ ਹੈ ਇਸ ਤਰ੍ਹਾਂ ਬਹੁਤ ਹੀ ਸਫਾਈ ਨਾਲ ਬਣ ਕੇ ਆਉਂਦੀ ਹੈ ਤੇ ਦੋ ਲਾਈਨਾਂ ਵਿੱਚ ਕੰਪਲੀਟ ਹੋ ਜਾਂਦੀ ਹੈ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਨੂੰ ਬਣਾਉਣਾ। ਪਹਿਲਾਂ ਆਪਾਂ ਰਾਈਟ ਸਾਈਡ ਸੱਜੇ ਪਾਸੇ ਦੀ ਬਟਨ ਪੱਟੀ ਬਣਾਵਾਂਗੇ। ਤਾਂ ਇਹ ਮੈਂ ਜਿਹੜੇ ਪੰਦਰਾਂ ਕੁੰਡੇ ਲਏ, ਦਸ ਮੈਂ ਬਟਨ ਪੱਟੀ ਦੇ ਰੱਖੂੰਗੀ, ਪੰਜ ਜਿਵੇਂ ਆਪਾਂ ਕੋਈ ਡਿਜ਼ਾਈਨ ਬਣਾ ਰਹੇ ਹਾਂ ਇਸ ਤਰ੍ਹਾਂ ਰੱਖ ਲਈ ਮੈਂ। ਜਿਹੜੇ ਬਟਨ ਪੱਟੀ ਵਾਲੇ ਕੁੰਡੇ ਉਹ ਮੈਂ ਦਸ ਰੱਖੂੰਗੀ। ਪਹਿਲੀ ਸਿਲਾਈ ਆਪਾਂ ਇਸ ਤਰ੍ਹਾਂ ਸ਼ੁਰੂ ਕਰਨੀ ਹੈ। ਜਿਵੇਂ ਹੁਣ ਆਪਣੇ ਇਹ ਕੁੰਡੇ ਪਾਏ ਆ, ਇੱਧਰ ਆਪਣੀ ਇਹ ਬਟਨ ਪੱਟੀ ਚੱਲੂਗੀ ਦਸ ਕੁੰਡਿਆਂ ਤੇ, ਤੇ ਨੀਚੇ ਆਪਾਂ ਇੱਧਰ ਬਾਰਡਰ ਬਣਾਉਣਾ। ਬਾਰਡਰ ਬਣਾ ਕੇ ਉੱਪਰ ਆਪਾਂ ਕੋਈ ਵੀ ਡਿਜ਼ਾਈਨ ਆ ਜਿਹੜਾ ਸੈੱਟ ਕਰਦੇ ਹਾਂ, ਬਟਨ ਪੱਟੀ ਨਾਲ ਉਸੇ ਤਰ੍ਹਾਂ ਚੱਲਦੀ ਜਾਂਦੀ ਹੈ। ਤਾਂ ਪਹਿਲੀ ਸਿਲਾਈ ਆਪਣੀ ਪਹਿਲਾਂ ਆਪਾਂ ਇੱਕ ਕੁੰਡਾ ਜਿਹੜਾ ਇਸ ਤਰ੍ਹਾਂ ਉਤਾਰ ਲੈਣਾ ਸਿੱਧਾ, ਠੀਕ ਹੈ। ਥ੍ਰੈਡ ਕਰਾਂਗੇ ਅੱਗੇ, ਸੌਰੀ ਥ੍ਰੈਡ ਆਪਾਂ ਪਿੱਛੇ ਰੱਖਾਂਗੇ। ਇੱਕ ਕੁੰਡਾ ਉਤਾਰਾਂਗੇ ਇਸ ਤਰ੍ਹਾਂ, ਜਿਵੇਂ ਆਪਾਂ ਉਲਟਾ ਕੁੰਡਾ ਬਣਾਉਣੇ ਇਸ ਤਰ੍ਹਾਂ, ਠੀਕ ਹੈ। ਹੁਣ ਆਪਾਂ ਥ੍ਰੈਡ ਅੱਗੇ ਕਰਾਂਗੇ। ਦਸ ਕੁੰਡਿਆਂ ਵਿੱਚੋਂ ਆਪਾਂ ਦੋ ਕੁੰਡੇ ਜਿਹੜੇ ਆਪਣੇ ਕਿਨਾਰੀ ਵਾਲੇ ਆ ਉਹ ਆਪਾਂ ਉਤਾਰ ਲਏ, ਇੱਕ ਸਿੱਧਾ ਉਤਾਰ ਲਿਆ ਇਸ ਤਰ੍ਹਾਂ, ਇੱਕ ਪਰਲ ਵਾਈਜ਼ ਉਲਟਾ ਉਤਾਰ ਲਿਆ। ਉਸ ਤੋਂ ਬਾਅਦ ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਕੁੰਡੇ ਬਣਾ ਲਏ ਮੈਂ ਉਲਟੇ ਇਸ ਤਰ੍ਹਾਂ। ਛੇ, ਦੋ, ਚਾਰ, ਛੇ, ਅੱਠ ਕੁੰਡੇ ਹੋ ਗਏ ਆਪਣੇ, ਛੇ ਉਲਟੇ ਤੇ ਦੋ ਜਿਹੜੇ ਆਪਾਂ ਕਿਨਾਰੀ ਵਾਲੇ ਬਣਾਏ ਆ। ਹੁਣ ਆਪਾਂ ਥ੍ਰੈਡ ਕਰਾਂਗੇ ਪਿੱਛੇ, ਇੱਕ ਕੁੰਡਾ ਮੈਂ ਇਸ ਤਰ੍ਹਾਂ ਉਤਾਰ ਲੂੰਗੀ।
ਥ੍ਰੈਡ ਕਰੂੰਗੀ ਅੱਗੇ, ਫਿਰ ਇੱਕ ਕੁੰਡਾ ਬਣਾ ਲੂੰਗੀ ਨਾਲ ਉਲਟਾ ਇਸ ਤਰ੍ਹਾਂ। ਹੁਣ ਆਪਣੇ ਕੋਲ ਇਹ ਦਸ ਕੁੰਡੇ ਹੋ ਗਏ, ਦੋ, ਚਾਰ, ਛੇ, ਅੱਠ, ਦਸ। ਦੋ ਆਪਾਂ ਇਸ ਤਰ੍ਹਾਂ ਪਹਿਲਾਂ ਇੱਕ ਸਿੱਧੇ ਪਾਸੇ ਵੱਲ ਜਿਵੇਂ ਆਪਾਂ ਸਿੱਧਾ ਕੁੰਡਾ ਬਣਾਉਣੇ ਉਸ ਤਰ੍ਹਾਂ ਉਤਾਰਿਆ, ਫਿਰ ਜਿਵੇਂ ਆਪਾਂ ਉਲਟਾ ਕੁੰਡਾ ਬਣਾਉਣੇ ਉਸ ਤਰ੍ਹਾਂ ਕੁੰਡਾ ਉਤਾਰ ਲਿਆ। ਫਿਰ ਉਸ ਤੋਂ ਬਾਅਦ ਛੇ ਕੁੰਡੇ ਉਲਟੇ, ਨੌਵਾਂ ਕੁੰਡਾ ਫਿਰ ਆਪਾਂ ਸਲਿੱਪ ਕਰ ਲਿਆ ਜਿਵੇਂ ਆਪਾਂ ਉਲਟਾ ਕੁੰਡਾ ਬਣਾਉਣੀ, ਫਿਰ ਦਸਵਾਂ ਕੁੰਡਾ ਬਣਾ ਲਿਆ ਉਲਟਾ, ਠੀਕ ਹੈ, ਇਸ ਤਰ੍ਹਾਂ। ਹੁਣ ਅੱਗੇ ਜਿਵੇਂ ਆਪਾਂ ਬਾਰਡਰ ਬਣਾਉਣਾ ਉਸ ਤਰ੍ਹਾਂ ਬਣਾ ਲੈਣਾ। ਜਿਵੇਂ ਇੱਥੇ ਇੱਕ ਸਿੱਧੇ ਉਲਟੇ ਦਾ ਮੈਂ ਬਾਰਡਰ ਬਣਾ ਕੇ ਦਿਖਾ ਦਿੰਨੀ, ਤੁਸੀਂ ਜਿਸ ਤਰ੍ਹਾਂ ਦਾ ਵੀ ਅੱਗੇ ਬਾਰਡਰ ਬਣਾਉਣਾ ਹੋਊਗਾ ਉਸੇ ਤਰ੍ਹਾਂ ਦਾ ਬਣਾ ਲੈਣਾ। ਇੱਕ ਸਿੱਧਾ, ਇੱਕ ਉਲਟਾ, ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਇਸ ਤਰ੍ਹਾਂ। ਇਹ ਆਪਣੀ ਬਟਨ ਪੱਟੀ ਚੱਲ ਰਹੀ ਹੈ ਤੇ ਇਹ ਆਪਣਾ ਬਾਰਡਰ ਚੱਲ ਰਿਹਾ ਹੈ। ਹੁਣ ਉਲਟੀ ਸਾਈਡ ਤੋਂ ਜਿਹੜੇ ਤਾਂ ਆਪਣੇ ਹੀ ਬਾਰਡਰ ਵਾਲੇ ਕੁੰਡੇ ਹੈ, ਇਹ ਤਾਂ ਜਿਵੇਂ ਤੁਸੀਂ ਬਾਰਡਰ ਬਣਾ ਰਹੇ ਹੋਵੋਗੇ ਪੰਜ ਕੁੰਡੇ ਆਪਾਂ ਉਸੇ ਤਰ੍ਹਾਂ ਬਣਾ ਲੈਣੇ ਆ। ਜਿਵੇਂ ਇੱਕ ਉਲਟਾ, ਸਿੱਧਾ, ਉਲਟਾ, ਸਿੱਧਾ, ਉਲਟਾ, ਇਸ ਤਰ੍ਹਾਂ। ਹੁਣ ਅੱਗੇ ਆਪਣੇ ਆ ਗਏ ਦੋ, ਚਾਰ, ਛੇ, ਅੱਠ, ਦਸ, ਦਸ ਕੁੰਡੇ ਆ ਗਏ ਆਪਣੇ ਬਟਨ ਪੱਟੀ ਵਾਲੇ। ਜਿਹੜਾ ਉਧਰ ਕੁੰਡਾ ਆਪਾਂ ਸਲਿੱਪ ਕੀਤਾ ਹੈ, ਇਹ ਆਪਾਂ ਉਧਰ ਉਲਟਾ ਬਣਾਇਆ ਤਾਂ ਇੱਧਰ ਬਣੂਗਾ ਸਿੱਧਾ। ਹੁਣ ਇਹ ਕੁੰਡਾ ਆਪਾਂ ਉਧਰ ਸਲਿੱਪ ਕੀਤਾ ਨੌਵਾਂ ਕੁੰਡਾ, ਤੇ ਇਹਨੂੰ ਆਪਾਂ ਉਲਟਾ ਬਣਾਵਾਂਗੇ ਇਸ ਤਰ੍ਹਾਂ। ਦੂਜੇ ਸਾਰੇ ਕੁੰਡੇ ਵੀ ਆਪਾਂ ਉਲਟੇ ਬਣਾਵਾਂਗੇ। ਉਲਟੀ ਸਾਈਡ ਤੋਂ ਦੂਸਰੀ ਸਿਲਾਈ ਹੈ ਆਪਣੀ, ਦੋ ਕੁੰਡੇ ਆਪਣੇ ਇਹ ਐਜ ਵਾਲੇ, ਤਾਂ ਇਹ ਵੀ ਆਪਾਂ ਉਲਟੇ ਬਣਾ ਲੈਣੇ, ਠੀਕ ਹੈ। ਇਹੀ ਦੋ ਸਲਾਈਆਂ ਦਾ ਆਪਣਾ ਜਿਹੜੀ ਬਟਨ ਪੱਟੀ ਦੀ ਕਿਨਾਰੀ ਆਪਾਂ ਇਸੇ ਤਰ੍ਹਾਂ ਬਣਾਉਂਦੇ ਜਾਣਾ। ਇਹੀ ਦੋ ਸਲਾਈਆਂ ਨੂੰ ਆਪਾਂ ਵਾਰ-ਵਾਰ ਰਿਪੀਟ ਕਰਨਾ। ਫਿਰ ਮੈਂ ਤੁਹਾਨੂੰ ਦੱਸ ਦਿੰਨੀ ਹਾਂ ਇੱਕ ਵਾਰ। ਪਹਿਲਾ ਕੁੰਡਾ ਆਪਾਂ ਇਸ ਤਰ੍ਹਾਂ ਕਿਨਾਰੀ ਵਾਲਾ ਸਿੱਧਾ ਉਤਾਰ ਲੈਣਾ, ਦੂਸਰਾ ਕੁੰਡਾ ਇਸ ਤਰ੍ਹਾਂ ਉਤਾਰਨਾ।
ਫਿਰ ਅੱਗੇ ਆਪਣੀ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਕੁੰਡੇ ਉਲਟੇ ਆ ਜਾਂਦੇ ਆ। ਇੱਕ ਕੁੰਡਾ ਆਪਣਾ ਇਹ ਚੈਨ ਵਾਲਾ, ਜਿਵੇਂ ਆਪਾਂ ਉਲਟਾ ਕੁੰਡਾ ਬਣਾਉਣੀ ਆ ਉਸੇ ਤਰ੍ਹਾਂ ਉਤਾਰ ਲੈਣਾ, ਠੀਕ ਹੈ। ਥ੍ਰੈਡ ਕਰਾਂਗੇ ਅੱਗੇ ਨਾਲ ਵਾਲਾ ਕੁੰਡਾ ਜਿਹੜਾ ਆਪਾਂ ਇੱਕ ਉਲਟਾ ਬਣਾ ਲੈਣਾ। ਦਸ ਕੁੰਡੇ ਹੋ ਗਏ ਆਪਣੇ ਬਟਨ ਪੱਟੀ ਵਾਲੇ। ਇਹ ਥ੍ਰੈਡ ਕਰਾਂਗੇ ਪਿੱਛੇ। ਹੁਣ ਜਿਵੇਂ ਅੱਗੇ ਆਪਣਾ ਬਾਰਡਰ ਬਣਾ ਰਹੇ ਹਾਂ ਕੋਈ ਆਪਾਂ, ਜਿਵੇਂ ਆਪਣੀ ਜੈਕਟ ਵਗੈਰਾ ਦਾ ਕੋਈ ਬਾਰਡਰ ਆਪਾਂ ਬਣਾ ਰਹੇ ਹਾਂ, ਉਸੇ ਤਰ੍ਹਾਂ ਆਪਾਂ ਇਹ ਕੁੰਡੇ ਬਣਾ ਲੈਣੇ ਆ। ਫੇਰ ਆ ਗਈ ਉਲਟੀ ਸਾਈਡ ਤੇ। ਇਹ ਤਾਂ ਆਪਣੇ ਹੋ ਗਏ ਬਾਰਡਰ ਵਾਲੇ ਕੁੰਡੇ, ਜਿਵੇਂ ਆਪਾਂ ਬਾਰਡਰ ਬਣਾ ਰਹੇ ਹਾਂ ਜਿਸ ਤਰ੍ਹਾਂ। ਪੰਜ ਕੁੰਡੇ ਆਪਣੇ ਪੰਜ ਕੁੰਡੇ ਆਪਣੇ ਬਾਰਡਰ ਵਾਲੇ ਹੋ ਗਏ, ਦਸ ਕੁੰਡੇ ਬਟਨ ਪੱਟੀ ਵਾਲੇ ਆ ਗਏ। ਜਿਹੜਾ ਕੁੰਡਾ ਉਧਰ ਆਪਾਂ ਉਲਟਾ ਬਣਾਇਆ, ਇਹਨੂੰ ਆਪਾਂ ਇੱਧਰ ਸਿੱਧਾ ਬਣਾਉਣਾ। ਜਿਹੜਾ ਕੁੰਡਾ ਆਪਾਂ ਉਧਰ ਕੀਤਾ ਸਲਿੱਪ, ਇਹਨੂੰ ਇੱਧਰ ਉਲਟਾ ਬਣਾਉਣਾ ਤੇ ਦੂਜੇ ਸਾਰੇ ਕੁੰਡੇ ਵੀ ਆਪਾਂ ਉਲਟੇ ਬਣਾ ਲੈਣੇ ਹੈ। ਦੋ ਕਿਨਾਰੀ ਵਾਲੇ ਕੁੰਡੇ ਵੀ ਜਿਹੜੇ ਆਪਾਂ ਉਲਟੇ ਬਣਾ ਲੈਣੇ ਇਸ ਤਰ੍ਹਾਂ। ਤਾਂ ਇਸ ਤਰ੍ਹਾਂ ਆਪਣੀ ਬਹੁਤ ਹੀ ਸੋਹਣੀ ਬਟਨ ਪੱਟੀ ਬਣਦੀ ਹੈ। ਇੱਕ ਸਿਲਾਈ ਤੁਹਾਨੂੰ ਮੈਂ ਹੋਰ ਰਿਪੀਟ ਕਰਕੇ ਦਿਖਾ ਦਿੰਨੀ ਹਾਂ। ਇੱਕ ਕੁੰਡਾ ਆਪਾਂ ਇਸ ਤਰ੍ਹਾਂ ਉਤਾਰਨਾ, ਸੱਜਾ ਪਾਸਾ ਇਹ ਬਟਨ ਪੱਟੀ ਆਪਣਾ ਜੈਕਟ ਦਾ ਜਿਹੜਾ ਸੱਜੇ ਪਾਸੇ ਦੀ ਬਟਨ ਪੱਟੀ ਹੁੰਦੀ ਹੈ ਤੇ ਸਿੱਧੇ ਪਾਸੇ ਤੋਂ ਇੱਕ ਕੁੰਡਾ ਇਸ ਤਰ੍ਹਾਂ ਉਤਾਰਨਾ, ਇੱਕ ਕੁੰਡਾ ਆਪਾਂ ਇਸ ਤਰ੍ਹਾਂ ਉਤਾਰਨਾ। ਥ੍ਰੈਡ ਕਰਨਾ ਅੱਗੇ। ਅੱਗੇ ਆਪਣੇ ਛੇ ਕੁੰਡੇ ਉਲਟੇ ਹੈ, ਦੋ, ਤਿੰਨ, ਚਾਰ, ਪੰਜ, ਛੇ, ਠੀਕ ਹੈ। ਦੋ ਆਪਣੇ ਇੱਜ ਵਾਲੇ ਕੁੰਡੇ ਹੋ ਗਏ, ਛੇ ਆਪਣੇ ਅੱਠ ਹੋ ਗਏ। ਨੌਵਾਂ ਕੁੰਡਾ ਕਰ ਰਹੇ ਆਪਾਂ ਸਲਿੱਪ ਇਸ ਤਰ੍ਹਾਂ ਚੈਨ ਵਾਸਤੇ। ਇਹਦੇ ਨਾਲ ਵਾਲਾ ਕੁੰਡਾ ਦਸਵਾਂ ਆਪਾਂ ਬਣਾ ਰਹੇ ਹਾਂ ਉਲਟਾ। ਦਸ ਕੁੰਡੇ ਆਪਣੇ ਬਟਨ ਪੱਟੀ ਵਾਲੇ ਹੋ ਗਏ। ਅੱਗੇ ਜਿਵੇਂ ਤੁਹਾਡਾ ਬਾਰਡਰ ਚੱਲ ਰਿਹਾ ਉਸੇ ਤਰ੍ਹਾਂ ਬਾਰਡਰ ਬਣਾ ਲੈਣਾ ਇਸ ਤਰ੍ਹਾਂ। ਉਲਟੀ ਸਾਈਡ ਤੋਂ ਬਾਰਡਰ ਵਾਲੇ ਜਿਹੜੇ ਪੰਜ ਕੁੰਡੇ ਆਪਣੇ, ਉਹ ਤਾਂ ਆਪਾਂ ਜਿਵੇਂ ਆਪਣਾ ਉਸੇ ਤਰ੍ਹਾਂ ਬਣਾ ਲੈਣੇ। ਜਿਵੇਂ ਮੈਂ ਇੱਥੇ ਇੱਕ ਉਲਟੇ ਸਿੱਧੇ ਦਾ ਬਾਰਡਰ ਬਣਾ ਰਹੀ ਹਾਂ, ਅੱਗੇ ਆ ਗਏ ਆਪਣੇ ਦਸ ਕੁੰਡੇ ਬਟਨ ਪੱਟੀ ਵਾਲੇ। ਜਿਹੜਾ ਕੁੰਡਾ ਇਹ ਆਪਾਂ ਇੱਧਰ ਉਲਟਾ ਬਣਾ ਰਹੇ ਹਾਂ, ਇੱਧਰ ਸਿੱਧਾ, ਜਿਹੜਾ ਕਰ ਰਹੇ ਹਾਂ ਉੱਧਰ ਸਲਿੱਪ, ਇੱਧਰ ਉਲਟਾ, ਤੇ ਬਾਕੀ ਸਾਰੇ ਕੁੰਡੇ ਵੀ ਉਲਟੇ ਬਣਾਵਾਂਗੇ। ਤਾਂ ਇਸ ਤਰ੍ਹਾਂ ਆਪਣੀ ਬਟਨ ਪੱਟੀ ਚੱਲਦੀ ਜਾਊਗੀ। ਮੇਨ ਗੱਲ ਆਪਣੀ ਇਹ ਹੈ ਬਈ ਜਿਹੜਾ ਇੱਧਰ ਆਪਾਂ ਕੋਈ ਵੀ ਬਾਰਡਰ ਬਣਾ ਲੈਣਾ, ਤੇ ਜਿਹੜੇ ਦਸ ਕੁੰਡੇ ਬਟਨ ਪੱਟੀ ਵਾਲੇ, ਜਿਹੜੇ ਦੋ ਪਹਿਲੇ ਕੁੰਡੇ ਇਹਨਾਂ ਦਾ ਆਪਾਂ ਖਿਆਲ ਰੱਖਣਾ। ਸਿੱਧੇ ਪਾਸੇ ਤੋਂ ਤਾਂ ਆਪਾਂ ਇਹ ਇੱਕ ਕੁੰਡਾ ਸਿੱਧਾ ਉਤਾਰ ਲੈਣਾ, ਇੱਕ ਉਲਟਾ। ਉਲਟੀ ਸਾਈਡ ਤੋਂ ਸਾਰੇ ਆਪਾਂ ਇਹ ਉਲਟੇ ਬਣਾ ਲੈਣੇ ਆ, ਮਤਲਬ ਇਹ ਦੋ ਕੁੰਡੇ ਆਪਾਂ ਉਲਟੇ ਬਣਾ ਲੈਣੇ ਆ। ਜਿਵੇਂ ਹੁਣ ਆਪਾਂ ਇੱਥੇ ਇੱਕ ਕੁੰਡਾ ਉਤਾਰ ਲਿਆ, ਇੱਕ ਉਲਟਾ ਉਤਾਰ ਲਿਆ, ਥ੍ਰੈਡ ਪਿੱਛੇ ਕਰਕੇ ਇੱਕ ਉਲਟਾ ਉਤਾਰ ਲਿਆ ਇਸ ਤਰ੍ਹਾਂ। ਅੱਗੇ ਆਪਣੇ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ। ਇਹ ਕੁੰਡਾ ਕਰ ਰਹੇ ਹਾਂ ਆਪਾਂ ਸਲਿੱਪ, ਇਹਦੇ ਨਾਲ ਵਾਲਾ ਕੁੰਡਾ ਬਣਾ ਰਹੇ ਹਾਂ ਆਪਾਂ ਉਲਟਾ। ਤੇ ਹੁਣ ਅੱਗੇ ਜਿਹੜਾ ਆਪਣਾ ਬਾਰਡਰ ਬਣਾਉਣ ਤੋਂ ਬਾਅਦ ਕੋਈ ਵੀ ਆਪਾਂ ਡਿਜ਼ਾਈਨ ਆ ਜਿਹੜਾ ਸੈੱਟ ਕਰ ਲੈਣਾ ਇੱਥੇ। ਜਿਵੇਂ ਮੈਂ ਇੱਥੇ ਸਿੱਧੇ ਕੁੰਡੇ ਬਣਾਤੇ, ਤਾਂ ਤੁਸੀਂ ਬਾਰਡਰ ਬਣਾਉਣ ਤੋਂ ਬਾਅਦ ਕੋਈ ਵੀ ਡਿਜ਼ਾਈਨ ਆ ਜਿਹੜਾ ਆਪਣਾ ਸੈੱਟ ਕਰ ਲੈਣਾ ਇਸ ਤਰ੍ਹਾਂ। ਉਲਟੀ ਸਾਈਡ ਤੋਂ ਇਹ ਤਾਂ ਆਪਣੇ ਆ ਗਏ ਪੰਜ ਕੁੰਡੇ ਡਿਜ਼ਾਈਨ ਵਾਲੇ, ਦੋ, ਤਿੰਨ, ਚਾਰ, ਪੰਜ। ਇਹ ਜਿਹੜਾ ਕੁੰਡਾ ਆਪਾਂ ਉਧਰ ਉਲਟਾ ਬਣਾ ਰਹੇ ਹਾਂ, ਇੱਧਰ ਸਿੱਧਾ, ਜਿਹੜਾ ਉਧਰ ਸਲਿੱਪ ਕਰ ਰਹੇ ਹਾਂ ਇੱਧਰ ਉਲਟਾ। ਦੂਸਰੇ ਸਾਰੇ ਕੁੰਡੇ ਵੀ ਆਪਾਂ ਉਲਟੇ ਬਣਾ ਲਾਂਗੇ ਇਸ ਤਰ੍ਹਾਂ। ਤਾਂ ਇਹ ਤਾਂ ਹੋ ਗਈ ਆਪਣਾ ਰਾਈਟ ਸਾਈਡ ਹੋ ਗਈ ਬਟਨ ਪੱਟੀ ਦੀ, ਸੱਜੇ ਪਾਸੇ ਦੀ ਬਟਨ ਪੱਟੀ ਹੋ ਗਈ, ਠੀਕ ਹੈ ਇਸ ਤਰ੍ਹਾਂ। ਲਓ ਜੀ, ਇਹ ਤਾਂ ਹੋ ਗਈ ਆਪਣੀ ਸੱਜੇ ਪਾਸੇ ਦੀ ਬਟਨ ਪੱਟੀ ਇਸ ਤਰ੍ਹਾਂ। ਬਹੁਤ ਹੀ ਸਫਾਈ ਨਾਲ ਕਿਨਾਰੀ ਬਣ ਕੇ ਆਉਂਦੀ ਹੈ ਇਹਦੀ ਇਸ ਤਰ੍ਹਾਂ। ਦੋ ਲਾਈਨਾਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਨਾ। ਇਹ ਦੋ ਕੁੰਡਿਆਂ ਦਾ ਆਪਾਂ ਧਿਆਨ ਰੱਖਣਾ। ਵਿੱਚ ਜਿਵੇਂ ਮੈਂ ਉਲਟੇ ਕੁੰਡੇ ਬਣਾ ਰਹੀ ਹਾਂ, ਤਾਂ ਤੁਸੀਂ ਕਿਸੇ ਤਰ੍ਹਾਂ ਵੀ ਦੇ ਵੀ ਬਣਾ ਸਕਦੇ ਹੋ। ਦਸ ਕੁੰਡਿਆਂ ਤੇ ਆਪਣੀ ਇਹ ਬਟਨ ਪੱਟੀ ਬਣਾਈ ਹੈ ਮੈਂ। ਤਾਂ ਇਹ ਤਾਂ ਹੋ ਗਈ ਆਪਣੀ ਸੱਜੇ ਪਾਸੇ ਦੀ ਬਟਨ ਪੱਟੀ, ਠੀਕ ਹੈ। ਨੈਕਸਟ ਵੀਡੀਓ ਵਿੱਚ ਆਪਾਂ ਬਣਾਵਾਂਗੇ ਖੱਬੇ ਪਾਸੇ ਦੀ ਬਟਨ ਪੱਟੀ। ਤੇ ਚਲੋ ਜੀ, ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।